ਪੰਜਾਬ ਦੇ ਵਿੱਚ ਨਵੀਂ ਖੇਤਰੀ ਪਾਰਟੀ ਜਨਮ ਲੈਣ ਜਾ ਰਹੀ ਹੈ। ਪੰਜਾਬ ਦੇ ਅੰਦਰ ਪੰਜਾਬ ਦੀ ਗੱਲ ਕਰੇਗੀ ਕਹਿੰਦੇ ਜੀ ਇਹ ਪਾਰਟੀ ਪੰਥ ਦੀ ਗੱਲ ਕਰੇਗੀ ਪੰਜਾਬ ਦੇ ਮਸਲਿਆਂ ਦੀ ਗੱਲ ਕਰੇਗੀ। ਮਾਗੀ ਮੇਲੇ ਦੇ ਉੱਤੇ ਨਵੀਂ ਪੰਜਾਬ ਦੀ ਖੇਤਰੀ ਪਾਰਟੀ ਦਾ ਐਲਾਨ ਹੋਵੇਗਾ। ਕੀ ਉਹ ਪਾਰਟੀ ਅਕਾਲੀ ਦਲ ਦੇ ਲੀਡਰਸ਼ਿਪ ਦੇ ਲੋਕਾਂ ਦੇ ਮਨਾਂ 'ਚੋਂ ਮੰਨਫੀ ਹੋਣ ਤੋਂ ਬਾਅਦ ਉਹ ਖਾਲੀਪਣ ਨੂੰ ਭਰਨ ਦੇ ਲਈ ਬਣੇਗੀ। ਪੰਜਾਬ ਦੇ ਮਸਲਿਆਂ ਦੀ ਚਾਰਜ ਹੋਈ ਕਰਨੀ ਬਣੇਗੀ। ਪੰਜਾਬ 'ਚ ਜੋ ਲੀਡਰਸ਼ਿਪ ਦਾ ਖਲਾਅ ਏ ਉਸ ਦੀ ਪੂਰਤੀ ਲਈ ਬਣੇਗੀ। ਜਾਂ ਜਸ ਰੂਪ ਦੇ ਵਿੱਚ ਰਾਜਨਿਤਿਕ ਪਾਰਟੀਆਂ ਇੱਥੇ ਵਿਚਰਦੀਆਂ ਨੇ। ਉਹਨਾਂ ਪਾਰਟੀਆਂ ਦੀ ਕਤਾਰ ਚੱਕ ਲੋਤੇਗੀ। ਅੱਜ ਦੀ ਤਰੀਕ 'ਚ ਜਿਹੜੀਆਂ ਰਾਸ਼ਟਰੀ ਪਾਰਟੀਆਂ ਨੇ ਦੋ ਉਹਨਾਂ 'ਚੋਂ ਇੱਕ ਪਾਰਟੀ ਨੇ ਕਈ ਵਾਰ ਪੰਜਾਬ 'ਚ ਰਾਜ ਭਗ ਭੋਗਿਆ। ਹੁਣ ਵੀ ਗਰੰਟਡ ਮੰਨੀ ਜਾਂਦੀ ਹੈ ਕਿ ਪੈਰਥਲ ਅਪਡੇਟ ਸਾਡੇ ਆ ਜਾਣਾ ਮੈਂ ਕਾਂਗਰਸੀ ਗੱਲ ਕਰ ਰਿਹਾ ਕਿ ਕਾਂਗਰਸ ਪਾਰਟੀ ਇਹ ਆਪਣੇ ਆਪ ਹੀ ਮਹਿਸੂਸ ਕਰੀ ਜਾਂਦੀ ਇਕੱਲਾ ਬਿਨਾਂ ਕੁਝ ਕੀਤੇ ਆਪਣੀ ਉਹ ਗੱਲ ਬਣ ਜਾਣੀ ਆ ਫਿਰ ਇਧਰ ਸੱਤਾਧਾਰੀ ਤਰ ਆਮ ਆਦਮੀ ਪਾਰਟੀ ਜਿਹੜੀ ਹੁਣ ਰਾਸ਼ਟਰੀ ਪਾਰਟੀ ਵੀ ਬਣ ਗਈ ਆ ਪਰ ਹੈ ਅਜੇ ਦੋਕ ਸੁਬਿਆਂ ਚ ਉਸ ਪਾਰਟੀ ਨੂੰ ਆਸ ਹੈ ਕਿ ਦਿੱਲੀ ਦੀ ਸਾਡੀ ਸਰਕਾਰ ਬਣ ਜਾਣੀ ਆ ਤੇ ਦਿੱਲੀ ਵਾਲਾ ਮਾਡਲ ਫੇਰ ਅਸੀਂ ਇੱਥੇ ਲਿਆਉਣਾ ਉਹ ਯੋਜਨਾ ਮੈਂ ਇੱਥੇ ਲਿਆਉਣੀ ਆ ਇੱਥੇ ਵੀ ਗਰੰਟੀਆਂ ਨੂੰ ਪੁਜਾਰੀਆਂ ਨੂੰ 18000 ਦੀ ਗੱਲ ਕਰਦਾਂਗੇ ਬੀਬੀਆਂ ਵਾਲਾ 1100 ਸ਼ੁਰੂ ਕਰਦਾਂਗੇ ਤੇ ਹੋਰ ਐਲਾਨ ਕਰਦਾਂਗੇ ਤੇ ਉਹਦੇ ਨਾਲ ਸਾਡੀ ਗੱਲ ਬਣ ਜਾਣੀ ਆ ਸਰਕਾਰ ਅਸੀਂ ਬਣਾ ਲੈਣੀ ਆ ਆਵਾਦੀ ਪਾਰਟੀ ਗ੍ਰੈਂਟੜ ਮੰਨ ਕੇ ਚੱਲ ਰਹੀ ਆ ਦੂਸਰੀ ਰਾਸ਼ਟਰੀ ਪਾਰਟੀ ਜਿਹੜੀ ਭਾਜਪਾ ਹੁਣ ਲੱਗਦਾ ਕਿ ਕਿਸੇ ਨਾ ਕਿਸੇ ਹਿੱਲੇ ਬਿਸਲੇ ਅਸੀਂ ਪੰਜਾਬ 'ਚ ਪੈਰ ਪਸਾਰ ਲੈਣੇ ਆ ਪੰਜਾਬ 'ਚ ਅਸੀਂ ਆਪਣੇ ਪੈਰ ਪਸਾਰਨ ਲਈ ਸਾਰੇ ਢੰਗ ਤਰੀਕੇ ਅਪਣਾ ਰਹੇ ਆ ਹੈਨਾ ਕਿਸਾਨਾਂ ਨੂੰ ਇੱਕ ਪਾਸੇ ਵੀ ਕਰ ਸਕਦੇ ਆ ਹਰਿਆਣੇ ਵਾਲੇ ਫਾਰਮੂਲੇ ਤੇ ਤੇ ਬਾਕੀਆਂ ਨੂੰ ਅਸੀਂ ਉਹ ਬਾਦ ਦੇ ਏਜੰਡੇ ਤੇ ਚੜਾ ਕੇ ਵੀ ਰਾਸ਼ਟਰੀ ਏਜੰਡੇ ਤੇ ਚੜਾ ਕੇ ਵੀ ਸਕੀਮਾਂ ਵਾਲੇ ਏਜੰਡੇ ਤੇ ਚੜਾ ਕੇ ਵੀ ਅਸੀਂ ਆਪਣੇ ਰਲਾ ਲਾਂਗੇ ਉਹ ਵੀ ਕਾਫੀ ਆਪਣੇ ਆਪ ਨੂੰ ਮਜਬੂਤ ਸਥਿਤੀ ਵੱਲ ਮੰਨਣ ਲੱਗ ਗਿਆ ਜਿਹੜੀ ਪਾਰਟੀ ਪੰਜਾਬ ਦੀ ਮਿੱਟੀ ਚੋਂ ਜਨਮੀ ਸੀ ਜਿਹੜੀ ਪਾਰਟੀ ਪੰਜਾਬ ਦੀ ਖੁਸ਼ਬੂ ਨੂੰ ਮਹਿਸੂਸ ਕਰਦੀ ਸੀ ਜਿਹੜੀ ਪੰਥਕ ਰੋਹ ਰੀਤਾਂ ਨੂੰ ਅਗਵਾਈ ਕਰਦੀ ਸੀ ਕਿ ਹਾਂ ਅਸੀਂ ਉਹਦੇ ਅਨੁਸਾਰ ਚੱਲਣਾ ਉਹ ਖੇਤਰੀ ਪਾਰਟੀ ਕਿਤਨਾ ਕਿਤੇ ਆਪਣੀ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਅੱਜ ਲੋਕਾਂ ਦੇ ਮਨਾਚੋਂ ਲੋਕ ਸਫਾ ਚੋਂ ਪਿੰਡਾਂ ਦੀਆਂ ਸੱਥਾਂ ਚੋਂ ਬਾਹਰ ਹੋ ਗਈ ਆ ਉਹ ਆਪਣੀ ਪੈਰ ਜਮਾਇਸ਼ ਲਈ ਆਪਣੀ ਲੀਡਰਸ਼ਿਪ ਨੂੰ ਮੁੜ ਮਕੂਲ ਕਰਾਉਣ ਦੇ ਲਈ ਜਦੋ ਜਹਿਦ ਆ ਉਹਦੇ ਲਈ ਚਾਹੇ ਉਹ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਵੀ ਦਰਕਨਾਰ ਕਰਨਾ ਪੈ ਜੇ ਉਹ ਉਹ ਵੀ ਕਰ ਰਹੇ ਨੇ ਜਦੋਂ ਕਿ ਉਸ ਫੈਸਲੇ ਨੂੰ ਮੰਨਣ ਤੋਂ ਬਾਅਦ ਸ਼ਾਇਦ ਲੋਕਮਾਨਾਂ ਚ ਵੀ ਥਾਂ ਬਣਿਆ ਦੀ ਪਰ ਉਹਦੇ ਤੇ ਜੋ ਪੂਰੇ ਨਹੀਂ ਉਤਰ ਰਹੇ ਪਰ ਉਹ ਵੀ ਜਦੋ ਜਹਿਦ ਚ ਨੇ ਤੇ ਉਹ ਕਹਿੰਦੇ ਅਸੀਂ ਦੁਆਰਾ ਖੜੇ ਹੋ ਜਾਣਾ ਤੇ ਇਹ ਸਭ ਦੇ ਦਰਮਿਆਨ ਪੰਜਾਬ ਚ ਜਿਹੜੀਆਂ ਤਰ੍ਹਾਂ ਸਵਰਤ ਰੂਪ ਚ ਚਰਚਾ ਕਰਦੀਆਂ ਨੇ ਮੰਥਨ ਕਰਦਿਆਂ ਨੇ ਉਹਨਾਂ ਦਾ ਮੰਨਣਾ ਹੈ ਕਿ ਪੰਜਾਬ ਕੋਲ ਆਪਣੀ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ ਤੇ ਉਹਨਾਂ ਦਾ ਬਾਰ ਬਾਰ ਇਸ਼ਾਰਾ ਸ਼੍ਰੋਮਣੀ ਅਕਾਲੀ ਦਲ ਵੱਲ ਜਾਂਦਾ ਪਰ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਕਹਿੰਦੇ ਜੀ ਇੱਕ ਪਰਿਵਾਰ ਦੇ ਕਾਰਨ ਲੋਕਾਂ ਦਾ ਮਨ ਖੱਟਾ ਹੋ ਗਿਆ ਪਿਛਲੇ ਕਿਤੇ ਕੰਮਾ ਕਰਕੇ ਮਨ ਖੱਟਾ ਹੋ ਗਿਆ ਉਹਦੇ ਵਿੱਚੋਂ ਹੀ ਫਿਰ ਦੂਜੀਆਂ ਰਾਜਨੀਤਿਕ ਪਾਰਟੀਆਂ ਗਰੰਟਡ ਲੈਣ ਲੱਗੀਆਂ ਕਿ ਅਸੀਂ ਤਾਂ ਬਣਾਈ ਲੜੀਆਂ ਸਰਕਾਰ ਪਰ ਇਸੇ ਕਤਾਰ ਦੇ ਵਿੱਚ ਸਿਮਰਜੀਤ ਮਾਨ ਵੀ ਖੜੇ ਨੇ ਜਿਹੜੇ ਕਹਿੰਦੇ ਮੈਂ ਤਾਂ ਲੰਮੇ ਸਮੇਂ ਤੋਂ ਕਰਦਾ ਹੀ ਪੰਥ ਦੀ ਕਰਨ ਪਰ ਉਹ ਪੂਰੇ ਪੰਜਾਬ ਚ ਪਰਵਾਨ ਨਹੀਂ ਹੋਵੇ ਚੜਰੇ ਜਦੋਂ ਕਿ ਕਈ ਵਾਰ ਜਿੱਤ ਜਾਂਦੇ ਕਈ ਵਾਰ ਹਾਰ ਜਾਂਦੇ ਇਸੇ ਤਰ੍ਹਾਂ ਕਿੰਨੇ ਹੀ ਹੋਰ ਦਲ ਆਏ ਤੇ ਕਿੰਨੇ ਹੋਰ ਦਲ ਗਏ ਤੇ ਕਿੰਨੇ ਦਲ ਵਿਚਰਦੇ ਨੇ ਆ ਪਿਛਲੀ ਵਾਰ ਦਿੱਲੀ ਚੋਂ ਅੰਦੋਲਨ ਜਿੱਤ ਕੇ ਆਈਆਂ ਧਰਾਂ ਚੋਂ ਕੁਝ ਧਰਾਂ ਨੇ ਆ ਕੇ ਕਿਸਾਨਾਂ ਦੇ ਨਾਂ ਦੇ ਹਵਾਲੇ ਨਾਲ ਪੰਜਾਬ ਚ ਇੱਕ ਪਾਰਟੀ ਵੀ ਬਣਾਈ ਪਰ ਗੱਲ ਉਹਨਾਂ ਦੀ ਵੀ ਨਹੀਂ ਪੜੀ ਇਸ ਮੈਂਬਰ ਪਾਰਲੀਮੈਂਟ ਦੀ ਚੋਣਾਂ ਦੇ ਵਿੱਚ ਪੰਜਾਬ ਨੇ ਦੋ ਮੈਂਬਰ ਪਾਰਲੀਮੈਂਟ ਆਜ਼ਾਦ ਜਿਤਾਏ ਸਾਰੀਆਂ ਰਾਜਨੀਤਿਕ ਧਰਾਂ ਦੀ ਜਦੋ ਜਹਿਤ ਇਸ ਗੱਲ ਤੇ ਲੱਗੀ ਸੀ ਕਿ ਦੋਏ ਹਰਾਉਣੇ ਆ ਪਰ ਲੋਕਾਂ ਨੇ ਜਿਤਾਏ ਵੋਟਰਾਂ ਨੇ ਜਿਤਾਏ ਅਮਰਤਪਾਲ ਸਿੰਘ ਵੀ ਜਿੱਤੇ ਅਤੇ ਸਰਜੀਤ ਸਿੰਘ ਖਾਲਸਾ ਵੀ ਜਿੱਤੇ ਹੁਣ ਇਹ ਦੋਏ ਧਰਾਂ ਤੇ ਬੀਬੀ ਖਾਲੜਾ ਦੇ ਪਰਿਵਾਰ ਨੂੰ ਨਾਲ ਲੈ ਕੇ ਇਹ ਤਿੰਨ ਧਰੀ ਪੰਜਾਬ ਦੇ ਵਿੱਚ ਮਾਗੀ ਮੇਲੇ ਦੇ ਉੱਤੇ ਖੇਤਰੀ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਕੀ ਇਹ ਜਿਸ ਸਥਿਤੀ ਜਿਸ ਰਾਜਨੀਤਿਕ ਪੱੜ ਦੇ ਵਿੱਚ ਆਮ ਆਦਮੀ ਪਾਰਟੀ ਭਜ ਰਹੀ ਹੈ ਜਿਸ ਪਿੰਡ ਦੇ ਵਿੱਚ ਅਕਾਲੀ ਦਲ ਖੜਾ ਆਪਣੇ ਆਪ ਨੂੰ ਮਹਿਸੂਸ ਕਰਦਾ ਜਿਸ ਪਿੰਡ ਚ ਕਾਂਗਰਸ ਹੈ ਜਿਸ ਪਿੰਡ ਚ ਭਾਜਪਾ ਵੀ ਐਂਟਰ ਕਰ ਰਹੀ ਹੈ ਇਹ ਉਸ ਪਿੰਡ ਚ ਭਜਣਗੇ ਜਾਂ ਜਿਵੇਂ ਕਹਿੰਦੇ ਦੂਸਰੇ ਦਰਜੇ ਦੇ ਸ਼ਹਿਰੀ ਉਸ ਪੱਧਰ ਦੀ ਜਿਹੜੀ ਰਾਜਨੀਤਿਕ ਪਾਰਟੀਆਂ ਬਣ ਕੇ ਰਹੀਆਂ ਉਹਨਾਂ ਦੀ ਪਿੰਡ ਚ ਖੜਨਗੇ ਇਹ ਚਰਚਾ ਵੱਡੀ ਹੈ ਅਜੇ ਸ਼ੁਰੂਆਤ ਹੈ ਅਜੇ ਐਲਾਨ ਹੋਣਾ ਹੈ ਉਸ ਤੋਂ ਬਾਅਦ ਚਿਹਰੇ ਮੋਹਰੇ ਕੌਣ ਹੋਣਗੇ ਏਜੰਡੇ ਕੀ ਹੋਣਗੇ ਹਾਂ ਚੋਣ ਮੈਨੀਫੈਸਟੋ ਕੀ ਹੋਏਗਾ ਸਿਧਾਂਤ ਕੀ ਹੋਣਗੇ ਉਹ ਕਾਫੀ ਕੁਝ ਸਾਹਮਣੇ ਆਉਣਾ ਹੈ ਪਰ ਘਰ ਦੇ ਪਾਕ ਡਿਊਟੀ ਤੋਂ ਦਿਖਦੇ ਨੇ ਇਸ ਲਈ ਮਾਗੀ ਮੇਲੇ ਤੇ ਜੋ ਦ੍ਰਿਸ਼ ਹੋਏਗਾ ਉਹ ਕਾਫੀ ਕੁਝ ਤੈਅ ਕਰੇਗਾ ਜੀ ਹਾਂ ਅਮਰਤਪਾਲ ਸਿੰਘ ਤੇ ਸਰਜੀਤ ਸਿੰਘ ਖਾਲਸਾ ਵੱਲੋਂ ਤੇ ਬੀਬੀ ਖਾਲੜਾ ਹੋਰੀ ਇਹਦੇ ਨਾਲ ਹੋਣਗੇ ਕਹਿੰਦੇ ਇਹ ਤਿੰਨ ਤਰਾ ਪ੍ਰਮੁੱਖ ਰੂਪ ਚ ਮੂਰੇ ਹੋਣਗੀਆਂ ਤੇ 14 ਫਰਵਰੀ ਨੂੰ ਮਾਗੀ ਮੇਲੇ ਉੱਤੇ ਨਵੀਂ ਪਾਰਟੀ ਦਾ ਐਲਾਨ ਹੋ ਜਾਏਗਾ ਨਵੀਂ ਪੰਥਕ ਪਾਰਟੀ ਕਹਿੰਦੇ ਨੇ ਪੰਜਾਬ ਪਾਰਟੀ ਕਹਿਣਗੇ ਜਾਂ ਪੰਜਾਬ ਤੇ ਪੰਥਕ ਮਸਲਿਆਂ ਦੀ ਨੁਮਾਇੰਦਗੀ ਕਰਦੀ ਪਾਰਟੀ ਹੋਏਗੀ ਖੇਤਰੀ ਪਾਰਟੀ ਹੋਏਗੀ ਪਰ ਈਸ਼ਵਰ ਮਾਗੀ ਮੇਲੇ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਜੋਰ ਜਮਾਸ਼ ਦਿਖਾਏਗਾ ਉਹ ਵੀ ਇੱਕ ਵਾਰ ਫਿਰ ਆਪਣੇ ਆਪ ਨੂੰ ਖੜਾ ਦਿਖਾਏਗਾ ਤੇ ਉਹ ਵੀ ਸਫਲ ਤੇ ਵੱਡੀ ਕਾਨਫਰੰਸ ਕਰਨ ਦੇ ਲਈ ਪੂਰੀ ਤਿਆਰੀ ਕਰ ਰਿਹਾ ਸਲਾਨਾ ਸਮਾਗਮ ਕਹਿੰਦੇ ਵੱਡਾ ਉਥੇ ਮਾਗੀ ਮੇਲੇ ਤੇ ਹੋਏਗਾ ਇਸ ਮੁੱਖੇ ਮੈਂਬਰ ਪਾਰਲੀਮੈਂਟ ਅਮਰਿਤਪਾਲ ਸਿੰਘ ਐਨਐਸਏ ਤਹਿਤ ਡਿਬਰੂਗੜੀ ਜੇਲ੍ਹ ਚ ਬੰਦ ਨੇ ਤੇ ਉਹਨਾਂ ਦੇ ਪਿਤਾ ਲਗਾਤਾਰ ਰਾਜਨਤਿਕ ਧਾਰਮਿਕ ਤੇ ਸਮਾਜਿਕ ਗਤੀਵਿਧੀਆਂ ਚ ਵਿਚਰਦੇ ਨੇ ਉਹ ਉਹਨਾਂ ਦੇ ਵਿਹਾਰਬ ਤੇ ਸਾਰਾ ਕੰਮ ਚਲਾ ਰਹੇ ਨੇ ਸੋ ਇਹਦਾ ਮਤਲਬ ਇਦਾਂ ਵਾਲੇ ਦਿਨ ਉਹ ਮੰਚ ਤੇ ਹੋਣਗੇ ਸਰਵਜੀਤ ਸਿੰਘ ਖਾਲਸਾ ਮੰਚ ਤੇ ਹੋਣਗੇ ਤੇ ਹੋਰ ਇਹਨਾਂ ਦੇ ਜਿਨ੍ਹਾਂ ਤੇ ਨਾਲ ਵਿਚਾਰ ਮਿਲਦੇ ਨੇ ਜਿਨ੍ਹਾਂ ਤੇ ਨਾਲ ਸੁਰ ਮਿਲਦੀ ਆ ਜਿਨ੍ਹਾਂ ਤੇਰਾ ਨਾ رائے ਮਿਲਦੀ ਆ ਜਾਂ ਜਿਹੜੀਆਂ ਤੇਰਾ ਇਹਨਾਂ ਦੇ ਨਾਲ ਆਉਣਾ ਚਾਹੁੰਦੀਆਂ ਨੇ ਰਾਜਨੀਤਿਕ ਤੌਰ ਦੇ ਉੱਤੇ ਉਹ ਸਾਰੀਆਂ ਵੀ ਉਸ ਦਿਨ ਮੰਚ ਤੇ ਨਜ਼ਰ ਆਉਣਗੀਆਂ ਸੋ ਪੰਥ ਬਚਾਓ ਪੰਜਾਬ ਬਚਾਓ ਰੈਲੀ ਬਕਾਇਦਾ ਇਸ ਸਰਲੇਖੇਠ ਇਸ ਬੈਨਰ 'ਤੇ ਮਾਗੀ ਮੇਲੇ ਤੇ ਸ਼੍ਰੀ ਮੁਖਸਰ ਸਾਹਿਬ ਵਿਖੇ ਹੁਣ ਜਾ ਰਹੀ ਹੈ ਸਭ ਦੀਆਂ ਨਜ਼ਰਾਂ ਉਸ ਤੇ ਟਿਕੀਆਂ ਨੇ ਰਾਜਨੀਤਿਕ ਪਾਰਟੀਆਂ ਇਹਦਾ ਗੁਣਾ ਘਟਾ ਕਰਨ ਲੱਗ ਪਈਆਂ ਨੇ ਰਾਜਨੀਤਿਕ ਮਹਾਰੇ ਦੇ ਤੇ ਮੰਥਨ ਕਰਨ ਲੱਗ ਪਏ ਨੇ ਕੀ ਪ੍ਰਕਿਰਿਆ ਕਿੱਧਰ ਨੂੰ ਜਾਂਦੀ ਆ ਸੋ ਸਿੱਖ ਮੁੱਦਿਆਂ ਦੇ ਆਧਾਰ ਤੇ ਸਿੱਖ ਮਸਲਿਆਂ ਦੇ ਆਧਾਰ ਤੇ ਪੰਜਾਬ ਦੇ ਮੁੱਦਿਆਂ ਦੇ ਆਧਾਰ ਤੇ ਪੰਜਾਬ ਦੇ ਮਸਲਿਆਂ ਦੇ ਆਧਾਰ ਤੇ ਕਹਿੰਦੇ ਅੱਗੇ ਵਧਾਂਗੇ ਇਹ ਪੰਥਕ ਪਾਰਟੀ ਵੀ ਹੋਏਗੀ ਇਹ ਖੇਤਰੀ ਪਾਰਟੀ ਵੀ ਹੋਏਗੀ ਮਤਲਬ ਕਿਦ ਨਾ ਕਿਤੇ ਇਹਦੇ ਵਿੱਚੋਂ ਇਹ ਵੀ ਇੱਕ ਵਾਰ ਦੇਣ ਦੀ ਕੋਸ਼ਿਸ਼ ਹੋਏਗੀ ਕਿ ਅਸੀਂ ਪੰਜਾਬ ਦੀਆਂ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਤੁਰਾਂਗੇ ਸੋ ਉਹ ਪ੍ਰਕਟਾਵਾ ਕਿਵੇਂ ਕਰਦੇ ਨੇ ਇਹ ਮੈਂ ਤਾਂ ਹੀ ਕਿਹਾ ਕਿ ਉਸ ਮੰਚ ਤੇ ਕੌਣ-ਕੌਣ ਹੋਏਗਾ ਇਹ ਕਾਫੀ ਕੁਝ ਤੈਅ ਕਰੇਗਾ ਉਸ ਤੇ ਕਿਸ ਰੂਪ ਚ ਹੋਏਗਾ ਇਹ ਕਾਫੀ ਕੁਝ ਤੈਅ ਕਰੇਗਾ ਤੇ ਫਿਰ ਪੰਡਾਲ ਚ ਕਿੰਨਾ ਇਕੱਠ ਹੋਏਗਾ ਇਹ ਵੀ ਕਾਫੀ ਕੁਝ ਤੈਅ ਕਰੇਗਾ ਔਰ ਇਕੱਠ ਜਿਵੇਂ ਸਤਤ ਰਿਤਰ ਕਰਦੀ ਹੈ ਉਹ ਫਾਰਮੂਲਾ ਹੋਏਗਾ ਜਿਵੇਂ ਵਿਰੋਧੀ ਦਲ ਕਰਦੇ ਨੇ ਉਹ ਫਾਰਮੂਲਾ ਹੋਏਗਾ ਜਾਂ ਆਪ ਮਹਾਰੇ ਸੰਗਤ ਆਉਂਦੀ ਹੈ ਉਸ ਨਜ਼ਰੀਏ ਤੋਂ ਸੋ ਪਤਾ ਲੱਗ ਜਾਣਾ ਇਹ ਸਾਰੇ ਪਹਿਲੂ ਉਸ ਦਿਨ ਬਾਚਣ ਵਾਲੇ ਹੋਣਗੇ ਸੋ ਪੰਜਾਬ ਦੇ ਵਿੱਚ ਇੱਕ ਨਵੀਂ ਖੇਤਰੀ ਪਾਰਟੀ ਉਭਰਨ ਜਾ ਰਹੀ ਹੈ ਜਿਹੜੀ ਕਿਤੇ ਨਾ ਕਿਤੇ ਕੀ ਅਕਾਲੀ ਦਲ ਕਾਰਨ ਜਿਹੜਾ ਥਾਂ ਖਾਲੀ ਹੈ ਉਹ ਉਸ ਹੀ ਪੂਰਤੀ ਕਰੇਗੀ ਜਾਂ ਸਮੁੱਚੀ ਰਾਜਨੀਤੀ ਤੇ ਜੋ ਗਰਾਵਟ ਆਈ ਹੈ ਉਸ ਗਰਾਵਟ ਤੋਂ ਨਾਰਾਜ਼ ਤੇ ਨਿਰਾਸ਼ ਲੋਕ ਇਧਰ ਨੂੰ ਆਉਣਗੇ ਹੈਨਾ ਜਾਂ ਇਹ ਆਪਣੀ ਇੱਕ ਵੱਖਰੀ ਲੀਕ ਬਣਾ ਕੇ ਹੀ ਤੁਰਦੀ ਨਜ਼ਰ ਆਏਗੀ ਇਹ ਸਾਰੇ ਸਵਾਲਾਂ ਦੇ ਜਵਾਬ ਆਉਣ ਵਾਲੇ ਸਮੇਂ 'ਚ ਸਾਹਮਣੇ ਆਉਣੇ ਆ ਤੇ ਇਹ ਸਭ ਦੇ ਦਰਮਿਆਨ ਹੋਰ ਪਾਰਟੀਆਂ ਵੀ ਉੱਥੇ ਆਪਣੇ ਮੰਚ ਲਾਉਣਗੀਆਂ ਉਸ ਦਾ ਸੱਤਾਧਾਰੀ ਤ੍ਰਿਆਮਾ ਦੀ ਪਾਰਟੀ ਵੀ ਲਾਵੇ ਕਾਂਗਰਸ ਵੀ ਲਾਵੇ ਹੈ ਉਸ ਦਾ ਭਾਜਪਾ ਵੀ ਲਾ ਲਵੇ ਪ੍ਰਧਾਨ ਵੀ ਜਦ ਤੱਕ ਪ੍ਰੋਗਰਾਮ ਤੁਹਾਡੇ ਤੱਕ ਜਾਣਾ ਉਸ ਤੱਕ ਤੱਕ ਪ੍ਰਧਾਨ ਦਾ ਚਿਹਰਾ ਮੋਹਰਾ ਵੀ ਪੰਜਾਬ ਚ ਕੌਣ ਹੋਊਗਾ ਹੁਣ ਸਿਨੂ ਜਾਕੜ ਨਹੀਂ ਸਾਹ ਤੇ ਬੀਜੇਪੀ ਉਹ ਵੀ ਸਪਸ਼ਟ ਹੋ ਜਵੇ ਪਰ ਅਕਾਲੀ ਦਲ ਦੀ ਹੋਣ ਵਾਲੀ ਕਾਨਫਰੰਸ ਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਰਹਿਣਗੀਆਂ ਸ਼੍ਰੀ ਕਲਤਕ ਸਾਬ ਤੋਂ ਲੱਗੀ ਤਨਖਾਹ ਤੋਂ ਬਾਅਦ ਸੇਵਾ ਲੱਗਣ ਤੋਂ ਬਾਅਦ ਧਾਰਮਿਕ ਸੇਵਾਵਾਂ ਪੂਰੀਆਂ ਕਰਦਿਆਂ ਹੋਇਆਂ ਰਾਜਨੀਤਿਕ ਸੇਵਾਵਾਂ ਤੋਂ ਪੱਲਾ ਵਚਾ ਕੇ ਚੱਲ ਰਹੀ ਧਿਰ ਹੋ ਸਕਦਾ ਹੈ ਕਿ ਆਉਂਦੇ 1-2 ਦਿਨਾਂ ਦੇ ਵਿੱਚ ਆਪਣੀ ਵਰਕਿੰਗ ਕਮੇਟੀ ਦੀ ਮੀਟਿੰਗ ਬਲਾ ਕੇ ਸੁਖਵੀਰ ਬਾਲ ਦਾ ਅਸਤੀਫਾ ਪ੍ਰਵਾਨ ਵੀ ਕਰ ਲਵੇ ਉਹ ਸਭਾ ਨਵੀਂ ਭਰਤੀ ਵਾਲੀ ਪ੍ਰਕਿਰਿਆ ਆਪੇ ਸ਼ੁਰੂ ਕਰ ਲਵੇ ਸੱਤ ਮੈਂਬਰੀ ਕਮੇਟੀ ਨੂੰ ਪੁੱਛੇ ਹੀ ਨਾ ਇਹ ਵੀ ਹੋ ਸਕਦਾ ਉਹ ਸੱਤ ਮੈਂਬਰੀ ਕਮੇਟੀ ਰਹੀ ਜਾਵੇ ਪਰ ਇਹੋ ਸਭੀ ਕਾਰਵਾਈ ਦੇ ਦਰਮਿਆਨ ਮਾਗੀ ਮੇਲੇ ਤੇ ਇਹਨਾਂ ਦੀ ਕਾਨਫਰੰਸ ਕਿਸ ਕਦਰ ਰਹਿੰਦੀ ਆ ਔਰ ਨਵੀਂ ਪਾਰਟੀ ਬਣਨ ਜਾ ਰਹੀ ਆ ਜਿਹੜੀ ਉਹਦੀ ਪੰਥ ਬਚਾਓ ਪੰਜਾਬ ਬਚਾਓ ਰੈਲੀ ਕਿਹ ਜਿਹੀ ਰਹਿੰਦੀ ਆ ਇਹ ਸਵਾਲ ਇਹਨਾਂ ਕਾਫੀ ਕੁਛ ਤੈਅ ਹੋਣਾ ਚਲੋ ਇਧਰ ਜੀ ਤੈਅ ਹੋਣ ਦੇ ਲਈ ਸਬਦੀਆਂ ਨਜ਼ਰਾਂ ਇੱਕ ਵਾਰ ਸੁਪਰੀਮ ਕੋਰਟ ਤੇ ਲੱਗੀਆਂ ਸੀ ਅੱਜ ਸੁਪਰੀਮ ਕੋਰਟ ਦੇ ਵਿੱਚ ਫਿਰ ਸੁਣਵਾਈ ਹੋਈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ 38 ਦਿਨਾਂ ਦਾ ਹੋ ਗਿਆ ਅੱਜ 38 ਦਿਨ ਮਰਨ ਵਰਤ ਨੂੰ ਚਲਦੇ ਆ ਪੂਰੇ ਹੋ ਗਏ ਨੇ ਬੋਲਣ ਚ ਬਹੁਤ ਮੁਸ਼ਕਲ ਆ ਰਹੀ ਆ ਤੇ ਪਰ ਅੱਜ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋਈ ਕੋਰਟ ਨੇ ਕਿਹਾ ਕਿ ਅਸੀਂ ਥੋੜਾ ਸਿੱਧੇ ਕਿਸਾਨਾਂ ਕੋਲ ਜਾਣਾ ਅਸੀਂ ਕਮੇਟੀ ਬਣਾਈ ਆ ਉਸ ਕਮੇਟੀ ਰਾਹੀਂ ਅਸੀਂ ਮਸਲਾ ਨੂੰ ਨੇੜੇ ਲਾ ਸਕਦੇ ਆ ਪਰ ਪੰਜਾਬ ਸਰਕਾਰ ਨੂੰ ਸਦਰੂਪ ਚੱਜ ਝਾੜਾਂ ਪਈਆਂ ਕਿ ਕੀ ਤੁਸੀਂ ਇਸ ਮਸਲੇ ਨੂੰ ਨੇੜੇ ਲਾਉਣਾ ਨਹੀਂ ਚਾਹੁੰਦੇ ਤੇ ਉਹਨਾਂ ਨੇ ਇਹ ਵੀ মিডিਆ ਦੇ ਹਵਾਲੇ ਨਾਲ ਵੀ ਸਵਾਲ ਕੀਤਾ ਕਿ ਕੁਝ মিডিਆ ਦੀਆਂ ਧਿਰਾਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿ ਜਿਵੇਂ ਅਸੀਂ ਮਰਨ ਮਰਤ ਤੜਾਉਣਾ ਚਾਹੁੰਦੇ ਹੋਈਏ ਜਿਵੇਂ ਅਸੀਂ ਉਹਨਾਂ ਦਾ ਕਹਿੰਦੇ ਜੀ ਅੰਦੋਲਨ ਖੰਡਿਤ ਕਰਨਾ ਚਾਹੁੰਦੇ ਕਹਿੰਦੇ ਸੁਪਰੀਮ ਕੋਰਟ ਨੇ ਕਿਹਾ ਕਿ ਸਾਡੀ ਅਜਿਹੀ ਕੋਈ ਮੰਨਚਾ ਨਹੀਂ ਸਾਨੂੰ ਉਸ ਵਿਅਕਤੀ ਦਾ ਫਿਕਰ ਹੈ ਉਹਦੇ ਜੀਵਨ ਦਾ ਫਿਕਰ ਹੈ ਇਸ ਲਈ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਵੀ ਤੁਸੀਂ ਇਸ ਪ੍ਰਕਿਰਿਆ ਨੂੰ ਨੇੜੇ ਲਾਉਣ 'ਚ ਕਿਉਂ ਨਹੀਂ ਕਾਮਯਾਬ ਹੋ ਰਹੇ ਉਹਨਾਂ ਨੂੰ ਮੈਡੀਕਲ ਸੂਤ ਲੈਣ ਲਈ ਕਿਉਂ ਨਹੀਂ ਮਨਾ ਪਾਰੇ ਦੂਸਰੇ ਪਾਸੇ ਲਾਂਗੇ ਵਾਲੇ ਮਸਲੇ ਤੇ ਵੀ ਸੁਣਵਾਈ ਸੀ ਕਿ ਲਾਂਗਾ ਰੁਕਿਆ ਪਰ ਉਸ ਮਸਲੇ ਤੇ ਕੋਈ ਗਲਤਾਨ ਪੱਤਰ ਲੱਗੀ ਨਹੀਂ ਸੋ ਲੈ ਦੇ ਕੇ ਪੰਜਾਬ ਸਰਕਾਰ ਨੂੰ ਪੰਜਾਬ ਦੇ ਅਫਸਰਾਂ ਅਧਿਕਾਰੀਆਂ ਨੂੰ 13 ਜਨਵਰੀ ਤੱਕ ਦਾ ਸਮਝ ਲਓ ਸਮਾਂ ਮਿਲ ਗਿਆ 13 ਜਨਵਰੀ ਤੇ ਅਗਲੀ ਸੁਣਵਾਈ ਆ ਤਦ ਤੱਕ ਕਿ ਕੀ ਇਹ ਮਸਲਾ ਸੁਲਝਾ ਲੈਣਗੇ ਕੀ ਮਸਲਾ ਹੱਲ ਕਰ ਲੈਣਗੇ ਕਿਉਂਕਿ ਡੱਲੇ ਵਾਲਾ ਹੋਰ ਨੇ ਉਹਨੂੰ ਸਪਸ਼ਟ ਕਰਤਾ ਕਿ ਪਹਿਲਾਂ ਤਾਂ ਮੈਂ ਕਿਹਾ ਸੀ ਕਿ ਚਲੋ ਗੱਲਬਾਤ ਤੋਰੋ ਉਸ ਤੋਂ ਬਾਅਦ ਮੈਂ ਮੈਡੀਕਲ ਸੂਤ ਲੈ ਲੂੰਗਾ ਪਰ ਕਹਿੰਦੇ ਇਹਦਾ ਮਤਲਬ ਇਹ ਨਹੀਂ ਕਿ ਸਾਡਾ ਮਸਲਾ ਹੀ ਉਹਦੇ ਫਿਰ ਨਿਬੜ ਜਾਊਗਾ ਅੰਦੋਲਨ ਖਤਮ ਹੋ ਜਾਊਗਾ ਤੇ ਉਹਨਾਂ ਨੇ ਅਪੀਲ ਵੀ ਕਰਤੀ ਕਿ 4 ਤਰੀਕ ਨੂੰ ਜਿਹੜਾ ਮਹਾ ਪੰਚਾਇਤ ਹੋਣੀ ਆ ਹ ਉਹਦੇ ਨਾਲ ਨਾਲ ਉਹ ਕਹਿੰਦੇ ਮੇਰਾ ਸੰਦੇਸ਼ ਆ ਕਿ ਜੇ ਮੈਨੂੰ ਕੁਝ ਹੋ ਗਿਆ ਤਾਂ ਅੰਦੋਲਨ ਨਾ ਚੱਕਿਓ ਇਹਦਾ ਮਤਲਬ ਸਥਿਤੀ ਜਿੱਥੋਂ ਗੱਲ ਸ਼ੁਰੂ ਹੋਈ ਸੀ ਮੁੜ ਕੇ ਉੱਥੇ ਪਹੁੰਚ ਗਈ ਆ ਪਹਿਲਾਂ ਗੱਲ ਨੇੜੇ ਲੱਗਦੀ ਲੱਗ ਰਹੀ ਸੀ ਸੋ ਸੁਪਰੀਮ ਕੋਰਟ ਦਾ ਕਿਸਾਨਾਂ ਨੂੰ ਸਿੱਧਿਆਂ ਗੱਲ ਕਰਨ ਤੋਂ ਇਨਕਾਰ ਹੈ ਉਹ ਕਹਿੰਦੇ ਸਾਡ ਨੂੰ ਅਸੀਂ ਸਿੱਧੇ ਨਹੀਂ ਗੱਲ ਕਰਾਂਗੇ ਅਸੀਂ ਕਮੇਟੀ ਬਣਾਈ ਆ ਪਰ ਉਹ ਨਾਲੇ ਕਿਹਾ ਕਿ ਸਾਡਾ ਮਰਨ ਬਰ ਤੜਾਉਣ ਦਾ ਕੋਈ ਰਾਹ ਨਹੀਂਗਾ ਅਸੀਂ ਤਾਂ ਸਿਰਫ ਸਥਿਤੀ ਨੂੰ ਧਿਆਨ ਚ ਰੱਖਦੇ ਹਾਂ ਉਸ ਵਿਅਕਤੀ ਦੀ ਉਸ ਲੀਡਰ ਦੀ ਜਾਨ ਬਚਾਉਣ ਦੇ ਲਈ ਕਹਿ ਰਹੇ ਹਾਂ ਕਿ ਉਹ ਕਿਸੇ ਤਰ੍ਹਾਂ ਹਿੱਲ ਅਵਸਿਲ ਲੱਗੇ ਉਹਦੇ ਲਈ ਮੰਗਾ ਮੰਨਣੀਆਂ ਕੇਂਦਰ ਨੇ ਮੰਨਣੀਆਂ ਪਰ ਕੇਂਦਰ ਦੇ ਪਾਸੇ ਨੂੰ ਅਜੇ ਵੀ ਸੁਪਰੀਮ ਕੋਰਟ ਨੇ ਕੋਈ ਰੁਖ ਨਹੀਂ ਕੀਤਾ ਕੇਂਦਰ ਨੂੰ ਕੋਈ ਹਦਾਇਤ ਨਹੀਂ ਕਿ ਤੁਸੀਂ ਆ ਕੇ ਗੱਲਬਾਤ ਕਰੋ ਤੇ ਕੇਂਦਰ ਦਾ ਕੋਈ ਅਜਿਹਾ ਹੰਗਾਰਾ ਵੀ ਨਹੀਂ ਆਇਆ ਪੰਜਾਬ ਸਰਕਾਰ ਦੇ ਕਹਿਣ ਦੇ ਬਾਵਜੂਦ ਕਿ ਅਸੀਂ ਗੱਲਬਾਤ ਲਈ ਕੋਸ਼ਿਸ਼ਾਂ ਕਰ ਰਹੇ ਹਾਂ ਜੇ ਅਸੀਂ ਮਰਾਉਂ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇਹ ਹੱਲ ਕੱਢ ਲਾਂਗੇ ਫਿਲਹਾਲ ਅਫਸਰ ਅਧਿਕਾਰੀ ਜਾ ਰਹੇ ਨੇ ਸਾਬਕਾ ਡੀਜੀਪੀ ਜਸਕਰਨ ਦੀ ਅਗਵਾਈ ਜਸਕਰਨ ਸਿੰਘ ਦੀ ਅਗਵਾਈ ਦੇ ਵਿੱਚ ਲਗਾਤਾਰ ਪੰਜਾਬ ਦੇ ਅਫਸਰ ਅਧਿਕਾਰੀ ਲੱਗੇ ਨੇ ਪਰ ਗੱਲ ਨੇੜੇ ਲੱਗਦਿਆਂ ਲੱਗਦਿਆਂ ਫਿਰ ਟੁੱਟ ਜਾਂਦੀ ਆ। ਸੋ ਪੰਜਾਬ ਹਰਿਆਣਾ ਦੇ ਹوادੇ ਨਾਲ ਜਿੱਕਰ ਆਪਾਂ ਗੱਲ ਕਰੀਏ ਮੈਂ ਪੰਜਾਬ ਹਰਿਆਣਾ ਹਾਈ ਕੋਰਟ ਮਾਫ ਕਰਨਾ ਸੁਪਰੀਮ ਕੋਰਟ ਦੇ ਨਾਲ ਜਿੱਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਹਰਿਆਣਾ ਦੇ ਬਾਰਡਰ ਦੇ ਉੱਤੇ ਜਿਹੜਾ ਖਨੋਰੀ ਬਾਰਡਰ ਦੇ ਉੱਤੇ 38 ਦਿਨਾਂ ਦਾ ਮਰਨ ਵਰਤ ਹੋ ਗਿਆ ਹੈ ਉਸ ਦੇ ਵਿੱਚ ਹੁਣ ਡਾਕਟਰਾਂ ਦਾ ਕਹਿਣਾ ਕਿ ਸਥਿਤੀ ਬਹੁਤ ਨਾਜ਼ੁਕ ਹੈ ਕਿਸੇ ਵੀ ਪਲ ਕੁਝ ਮਾੜਾ ਵਾਪਰ ਸਕਦਾ ਪਰ ਉਹਦੇ باوجود ਵੀ ਹੁਣ ਸੁਣਵਾਈ 13 ਜਨਵਰੀ ਤੇ ਜਾ ਪਈ ਹੈ ਮਤਲਬ ਲਗਭਗ 10 11 ਦਿਨ ਅੱਗੇ ਕੋਰਟ ਨੇ ਕਿਹਾ ਕਿ ਜਾਣਬੁੱਝ ਕੇ ਹਾਲਤ ਵਿਗਾੜਨ ਦੀ ਕੋਸ਼ਿਸ਼ ਹੋ ਰਹੀ ਹੈ ਅਸੀਂ ਕਦੇ ਵੀ ਨਹੀਂ ਕਿਹਾ ਕਿ ਉਹਨਾਂ ਦਾ ਮਰਨ ਮਰਵਾਓ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾਰ ਲਾਉਂਦਿਆਂ ਵੀ ਕਿਹਾ ਕਿ ਤੁਹਾਡਾ ਰਵਈਆ ਮਸਲੇ ਨੂੰ ਸੁਲਝਾਉਣ ਵਾਲਾ ਨਹੀਂ ਹੈ ਤੁਹਾਡੀ ਨੀਅਤ ਨੀਤੀ ਮਸਲੇ ਨੂੰ ਹੱਲ ਕਰਨ ਵਾਲੀ ਨਹੀਂ ਹੈ ਸੋ ਹੁਣ ਇਸ ਮਸਲੇ ਤੇ ਅਗਲੀ ਸੁਣਵਾਈ 13 ਜਨਵਰੀ ਹੋਏਗੀ ਜੀ ਤੇ ਉਸ ਦਿਨ ਤੱਕ ਕਹਿੰਦੇ ਉਮੀਦ ਹੈ ਸਾਨੂੰ ਕਿ ਡਲੇ ਵਾਲ ਹੋਰਾਂ ਨੂੰ ਤੁਸੀਂ ਹਸਪਤਾਲ ਤੱਕ ਲਿਜਾਣ ਚ ਕਾਮਯਾਬ ਹੋ ਜਾਓਗੇ ਤੇ ਪੰਜਾਬ ਦੇ ਡੀਜੀਪੀ ਤੇ ਚੀਫ ਸਕੱਟਰੀ ਵੀਡੀਓ ਕਾਨਫਰੈਂਸ ਕਰਾਈ ਅੱਜ ਮੌਜੂਦ ਵੀ ਰਹੇ ਕਿਉਂਕਿ ਸ਼ੰਭੂ ਬਟਨ ਖੋਲਣ ਵਾਲੀ ਪਟੀਸ਼ਨ ਦੇ ਉੱਤੇ ਵੀ ਨਾਲੇ ਸੁਣਵਾਈ ਸੀ ਉਸ ਮਸਲੇ ਤੇ ਵੀ ਸੋ ਜਸਟਿਸ ਸੂਰੀਆ ਕਾਂਤਪੁਰਾ ਨੇ ਕਿਹਾ ਕਿ ਟਕਰਾਵ ਨਾ ਹੋਵੇ ਮਤਲਬ ਹੈ ਨਾ ਇਹਦੇ ਲਈ ਕਹਿੰਦੇ ਕਿ ਅਸੀਂ ਉਹ ਕਮੇਟੀ ਬਣਾਈ ਆ ਤੇ ਅਸੀਂ ਕਿਸੇ ਮਸਲੇ ਦੇ ਵਿੱਚ ਆਪ ਨਹੀਂ ਸਿੱਦੇ ਪੈਣਾ ਉਸ ਕਮੇਟੀ ਕੋਲ ਕਿਸਾਨ ਕਿਉਂ ਨਹੀਂ ਜਾਂਦੇ ਜੇ ਤੁਹਾਨੂੰ ਬੁੱਧੀ ਜੀਵਿਆਂ ਦਾ ਪਰ ਜਿਹੜੀ ਐਸਕੇਮ ਗੈਰ ਰਾਜਨੀਤਿਕ ਔਰ ਰਾਜਨੀਤਿਕਾ ਦੋਹੇ ਤਰ੍ਹਾਂ ਦੀ ਜਿਹੜੀ ਅੰਦੋਲਨ ਕਰ ਰਹੀ ਹੈ ਸ਼ੰਭੂਰ ਖਨੋਰੀ ਉਹ ਵੀ ਤੇ ਜਿਹੜੀ ਅੰਦੋਲਨ ਨਹੀਂ ਕਰ ਰਹੀ ਉਹ ਵੀ ਸਾਰਿਆਂ ਨੇ ਸਪਸ਼ਟ ਕਰਤਾ ਕਿ ਅਸੀਂ ਨਹੀਂ ਜਾਣਾ ਜੀ ਸੁਪਰੀਮ ਕੋਰਟ ਦੀ ਕਮੇਟੀ ਕੋਲ ਸੁਣਾ ਤਾਂ ਕਮੇਟੀ ਕੋਲ ਕੋਈ ਜਾਏਗਾ ਤੇ ਨਾ ਹੀ ਸੁਪਰੀਮ ਕੋਰਟ ਕਹਿੰਦਾ ਅਸੀਂ ਸਿੱਧੇ ਕਿਸਾਨਾਂ ਕੋਲ ਆਵਾਂਗੇ ਕਮੇਟੀ ਨਾਲ ਹੀ ਗੱਲ ਕਰੋ ਤੇ ਬਾਕੀ ਪੰਜਾਬ ਸਰਕਾਰ ਨੂੰ ਚਾਣਾ ਪਈਆਂ ਕਿ ਤੁਸੀਂ ਮਸਲਾ ਸੁਲਝਾਉਣਾ ਨਹੀਂ ਚਾਹੁੰਦੇ ਚਲੋ ਇੱਕ ਰਿਪੋਰਟ ਜਿਹੜੀ ਪੰਜਾਬ ਦੀ ਫਿਜ਼ਾ ਦੇ ਹਵਾਲੇ ਨਾਲ ਪੰਜਾਬ ਦੇ ਸਰੂਪ ਤੇ ਪੰਜਾਬ ਦੀ ਤਾਕਤ ਦੇ ਹਵਾਲੇ ਨਾਲ ਬਹੁਤ ਧਿਆਨ ਮੰਗਦੀ ਆ ਮੈਂ ਤੁਹਾਡੇ ਮੂਰੇ ਰੱਖਣ ਲੱਗਾ ਇੱਕ ਸ਼ੇਅਰ ਆ ਮੇਰਾ ਸ਼ੇਅਰ ਤੋਂ ਤੁਹਾਨੂੰ ਸਪੱਸ਼ਟ ਹੋ ਜਾਏਗਾ ਮੈਂ ਲੰਘੇ ਦਿਨ ਇਹ ਸ਼ੇਅਰ ਲਿਖਿਆ ਤੇ ਅੱਜ ਉਸ ਨੂੰ ਅਗਾਹ ਤੋਰਦਿਆਂ ਚਰਨਜੀਤ ਭੁੱਲਰ ਇੱਕ ਰਿਪੋਰਟ ਲੈ ਆਇਆ ਇੱਕ ਐਸਾ ਸਵਾਭਾ ਕਿ ਮੈਂ ਉਸੇ ਫਿਕਰਮੰਦੀ 'ਚ ਸ਼ੇਅਰ ਲਿਖ ਰਿਹਾ ਸੀ ਤੇ ਉਸੇ ਫਿਕਰਮੰਦੀ ਚੋਂ ਚਰਨਜੀਤ ਪੁੱਲਰ ਰਾਂ ਦੀ 에어ਪੋਰਟ ਸਾਹਮਣੇ ਆ ਰਹੀ ਸੀ ਲੰਗੇ ਦਿਨੀ 23 ਦਸੰਬਰ ਨੂੰ ਇੱਕ ਸ਼ੇਅਰ ਲਿਖਦਾ ਮੇਰੇ ਖੇਤ ਉੱਗੀ ਫਸਲ ਦਾ ਇਸ ਬਰੇ ਝਾੜ ਵਧ ਗਿਆ ਮੇਰੇ ਖੇਤ ਉੱਗੀ ਫਸਲ ਦਾ ਇਸ ਬਰੇ ਝਾੜ ਵਧ ਗਿਆ ਪਹਿਲਾਂ ਕੱਲੇ ਫਲੈਟ ਉੱਗੇ ਸਨ ਹੁਣ ਮੌਲ ਵੀ ਉੱਗਾਇਆ ਤੇ ਇਸ ਤੋਂ ਅੱਗੇ ਚਰਨਜੀਤ ਪੁੱਲਰ ਅੱਜ ਲਿਖਦੇ ਨੇ ਅਖਬਾਰ ਦੇ ਵਿੱਚ ਕਿ ਪੰਜਾਬ ਦੇ ਖੇਤਾਂ ਵਿੱਚ ਉੱਗਣ ਲੱਗ ਪਏ ਨੇ ਹੁਣ ਸ਼ਹਿਰ ਉਹ ਕਹਿੰਦੇ ਕਿ ਇਹ ਸਥਿਤੀ ਹੈ ਕਿ ਹੁਣ ਪੰਜਾਬ ਦੇ ਖੇਤਾਂ 'ਚ ਸ਼ਹਿਰ ਰੁਗ ਗਏ ਨੇ ਖੇਤੀ ਹੇਠਲਾ ਰਕਬਾ 53000 ਏਕੜ ਘਟਿਆ ਤੇ ਇਹ ਵੀ ਇੱਕ 53000 ਏਕੜ ਵੀ ਉਹ ਹੈ ਜਿਹੜਾ ਨਹਿਰੀ ਪਾਣੀ ਦੇ ਹਵਾਲੇ ਨਾਲ ਘਟਿਆ ਜਿਹੜਾ ਕੁੱਲ ਰਕਬਾ ਘਟਿਆ ਉਹਦਾ ਡਾਟਾ ਨਹੀਂ ਹੈ ਜਿੱਥੇ-ਜਿੱਥੇ ਨਹਿਰੀ ਪਾਣੀ ਲੱਗਦਾ ਸੀ ਉਸ ਨਹਿਰੀ ਪਾਣੀ ਦੇ ਹਵਾਲੇ ਨਾਲ ਜਿਹੜੇ ਖੇਤ ਹੁਣ ਕਿਸੇ ਪਲਾਟ 'ਚ ਬਦਲ ਗਏ ਕਿਸੇ ਫਲੇਟ 'ਚ ਬਦਲ ਗਏ ਕਿਸੇ ਕਲੋਨੀ 'ਚ ਬਦਲ ਗਏ ਕਿਸੇ ਬਾਜ਼ਾਰ 'ਚ ਬਦਲ ਗਏ ਕਿਸੇ ਕਾਰੋਬਾਰ ਫੈਕਟਰੀ 'ਚ ਬਦਲ ਗਏ ਇਹ ਉਹ ਰਕਵੇ ਉਹ 53000 ਏਕੜ ਤੋਂ ਵੱਧ ਹੈ ਜਿਹੜਾ ਉਹਦੇ ਥੱਲੇੋਂ ਨਿਕਲਿਆ ਆ ਜਲ ਸਰੋਤ ਵਿਭਾਗ ਨੇ ਇਸ ਰਕਵੇ ਦੀ شناਖਤ ਕੀਤੀ ਹੈ ਜਨਾਬ ਖੇਤੀ ਲਈ ਮਿਲਦੇ ਪਾਣੀ ਦੀ ਹੁਣ ਕਟੌਤੀ ਕੀਤੀ ਜਾਵੇਗੀ ਅਸਲ 'ਚ ਕੀ ਹੈ ਕਿ ਜਦੋਂ-ਜਦੋਂ ਕੋਈ ਖੇਤ ਹੇ ਕਮਰਸ਼ੀਅਲ ਚ ਬਦਲ ਜਾਂਦਾ ਹੈ ਰਹਿਸ਼ੀ ਚ ਬਦਲ ਜਾਂਦਾ ਹੈ ਇੰਡਸਟਰੀ ਚ ਬਦਲ ਜਾਂਦਾ ਹੈ ਫਿਰ ਉਹਦਾ ਜਿਹੜਾ ਪਾਣੀ ਹੈ ਉਹ ਬਾਕੀਆਂ ਚ ਬਰਾਬਰ ਵੰਡ ਹੋਣਾ ਹੁੰਦਾ ਜਿਹੜਾ ਨਹਿਰੀ ਪਾਣੀ ਹੈ ਪਰ ਪਹੁੰਚਦਾਰ ਵਾਲੇ ਵੱਡੇ ਜ਼ਿਮੀਦਾਰ ਉਹ ਆਪਿਓ ਖਪਾਕੂ ਬੋਲ ਜਾਂਦੇ ਕਿ ਸਾਡੇ ਕਿ ਨਹੀਂ ਚੱਲਣ ਦੋ ਪਰ ਲੰਮੇ ਸਮੇਂ ਤੋਂ ਮੰਨਿਆ ਜਾ ਰਿਹਾ ਹੈ ਕਿ ਕਹਿੰਦੇ ਕਿ 1980 82 ਦੇ ਦੌਰ ਤੋਂ ਬਾਅਦ ਕਦੇ ਇਹਦੇ ਤੇ ਮੁੜ ਕੇ ਰਿਪੋਰਟ ਨਹੀਂ ਤਿਆਰ ਹੋਈ ਕਦੇ ਦੀ ਹਸਾਬਕਤਾ ਵੀ ਨਹੀਂ ਹੋਈ ਸੋ ਹੁਣ ਜੇ ਜਦੋਂ ਪਤਾ ਕਰਨ ਤੁਰੇ ਤਦ ਪਤਾ ਲੱਗਾ ਕਿ ਗੈਰ ਖੇਤੀ ਕੰਮਾਂ ਦੇ ਲਈ 1717 ਏਕੜ ਦਾ ਰਕਬਾ ਅਜੇ ਵਿਚਾਰਦੀ ਨਾ ਜਿਹੜੇ ਗੈਰ ਖੇਤੀ ਕਮਾਲੀ ਵਰਤਿਆ ਜਾ ਰਿਹਾ ਉਸ ਨੂੰ ਕਿਸ ਖੇਤਰ ਚ ਪਾਉਣਾ 1707 1707 ਏਕੜ ਅਜੇ ਵਿਚਾਰਦੀ ਨਾ ਕਿ ਇਹਨੂੰ ਕਿੱਧਰ ਖਾਤੇ ਚ ਪਾਈਏ ਜਦੋਂ ਕਿ 53000 ਏਕੜ 53611 ਏਕੜ ਉਹ ਜ਼ਮੀਨ ਹੈ ਜਿਹੜੀ ਹੁਣ ਖੇਤ ਨਹੀਂ ਰਹੀ ਇਹ ਪੰਜਾਬ ਦੀ ਸਥਿਤੀ ਹੈ ਜੇਕਰ ਇਹਦੇ ਵਿੱਚੋਂ ਮੈਂ ਹਵਾਲੇ ਨਾਲ ਜਾਵਾਂ ਕਿ ਉਹ ਕਹਿੰਦੇ ਜੀ ਗੁਰਦਾਸਪੁਰ ਡਿਵੀਜ਼ਨ ਸਭ ਤੋਂ ਵੱਧ ਇਸ ਪ੍ਰਕਿਰਿਆ ਚਾਇਆ ਗੁਰਦਾਸਪੁਰ ਡਿਵੀਜ਼ਨ ਦੇ ਵਿੱਚ 14770 ਏਕੜ ਜ਼ਮੀਨ ਖੇਤੀ ਤੋਂ ਬਦਲ ਕੇ ਖੇਤੀ ਰੱਖਵੇ ਤੋਂ ਬਾਹਰ ਆ ਗਈ। ਇਸੇ ਤਰ੍ਹਾਂ ਜਲੰਧਰ ਡਿਵੀਜ਼ਨ ਚ 13773 ਹੈ। ਸੋ 13773 ਏਕੜ ਜ਼ਮੀਨ ਜਲੰਧਰ ਡਿਵੀਜ਼ਨ ਚ ਬਾਹਰ ਆ ਗਈ ਤੇ ਸਭ ਤੋਂ ਵੱਧ ਗੁਰਦਾਸਪੁਰ ਡਿਵੀਜ਼ਨ ਦੇ ਵਿੱਚ 14770 ਏਕੜ ਹੈ। ਇਸੇ ਤਰ੍ਹਾਂ ਫਿਰ ਦੇਵੀਗੜ ਡਿਵੀਜ਼ਨ ਹੈ ਜਿਹ ਚ 6814 ਏਕੜ ਜ਼ਮੀਨ ਬਾਹਰ ਆ ਗਈ। ਫਿਰ ਬਠਿੰਡਾ ਕਨਾਲ ਡਿਵੀਜ਼ਨ ਹੈ ਉਹ ਚ 2300 99 ਇੱਕ ਇਕੜ ਜ਼ਮੀਨ ਬਾਹਰ ਆ ਗਈ ਫਿਰ ਰੋਪੜ ਕਨਾਲ ਹੈ 1564 ਇਕੜ ਹੈ ਸੰਗਰੂਰ ਡਿਵੀਜ਼ਨ ਹੈ 1130 ਇਕੜ ਹੈ ਸੋ ਇਹ ਪਰਤਾਰਾ ਜਾਰੀ ਹੈ ਤੇ 1991 ਤੋਂ ਲੈ ਕੇ 2011 ਤੱਕ 2 ਲੱਖ ਤੋਂ ਵੱਧ ਕਿਸਾਨ ਖੇਤੀ ਚੋਂ ਬਾਹਰ ਆ ਚੁੱਕੇ ਨੇ ਤੇ ਇਹ 53611 ਇਕੜ ਜਿਹੜਾ ਰਕਬਾ ਖੇਤੀ ਤੋਂ ਬਾਹਰ ਆਇਆ ਪੰਜਾਬ ਚ ਜਿਹੜਾ ਖੇਤੀ ਰਕਬਾ ਘਟਿਆ ਹੈ ਇਹ ਉਹ ਹੈ ਜਿੱਥੇ ਸਿਰਫ ਨਹਿਰੀ ਪਾਣੀ ਲੱਗਦਾ ਸੀ ਜਿਹੜਾ ਨਹਿਰੀ ਪਾਣੀ ਤੋਂ ਬਨਾਲਾ ਉਹਦਾ ਡਾਟਾ ਜਦੋਂ ਮਿਲਾਉਂ ਕੀਤਾ ਏ ਲੱਖਾਂ ਏਕੜ ਜ਼ਮੀਨ ਬਣ ਜਾਣੀ ਆ ਸੋ ਇਹ ਆਪਣੇ ਆਪ ਚ ਫਿਕਰਮੰਦੀ ਵਾਲਾ ਪੈਰਾ ਔਰ ਪੰਜਾਬ ਦੇ ਵਿੱਚ ਜਿਵੇਂ ਜ਼ਮੀਨਾਂ ਇਕਵਾਰ ਕੀਤੀਆਂ ਜਾ ਰਹੀਆਂ ਨੇ ਜਿਵੇਂ ਸੜਕਾਂ ਬਣਦੇ ਆ ਹਵਾ ਦੇ ਨਾਲ ਹਾਈਵੇ ਬਣਦੇ ਵਾਲੇ ਨਾਲ ਸੋ ਇਹ ਪ੍ਰਕਿਰਿਆ ਨੂੰ ਜਦੋਂ ਦੇਖਦੇ ਹਾਂ ਤਾਂ ਖੇਤੀ ਵਾਲੀ ਜ਼ਮੀਨ ਘਟ ਰਹੀ ਆ ਤੇ ਜੇ ਪੰਜਾਬ ਕੋਲ ਖੇਤੀ ਵਾਲੀ ਜ਼ਮੀਨ ਘਟਦੀ ਆ ਤਾਂ ਪੰਜਾਬ ਦੀ ਖੁਸ਼ਹਾਲੀ ਘਟਦੀ ਆ ਇਹ ਖੁਸ਼ਹਾਲੀ ਕਰਦੀ ਹੈ ਤਾਂ ਪੰਜਾਬ ਦੀ ਆਰਥਿਕਤਾ ਤੇ ਅਸਰ ਪੈਂਦਾ ਹੈ ਪure ਸਮੁੱਚੇ ਪੰਜਾਬ ਤੇ ਅਸਰ ਖੇਤੀ ਮਸਲਿਆਂ ਦਾ ਖੇਤਾਂ ਦਾ ਖੇਤਿਆਂ ਕਿਸਾਨਾਂ ਦਾ ਮਜ਼ਦੂਰਾਂ ਦਾ ਕਮਜ਼ੋਰ ਹੋਣਾ ਪੰਜਾਬ ਦਾ ਕਮਜ਼ੋਰ ਹੋਣਾ ਇਹ ਗੌਰ ਮੰਗਦਾ ਚਲੋ ਜੀ ਗੌਰ ਇਹ ਵੀ ਮੰਗਦੇ ਆ ਕਿ ਪੰਜਾਬ ਦੇ ਵਿੱਚ ਮਿੱਡੇ ਮੀਲ ਦਾ ਵੈਨਿਊ ਫਿਰ ਚੇਂਜ ਹੋ ਗਿਆ ਹੁਣ ਜਵਾਕਾਂ ਨੂੰ ਕਹਿੰਦੇ ਸਰਦੀ ਆ ਠੰਡ ਖਾਸੀ ਆ ਇਸ ਲਈ ਕਹਿੰਦੇ ਵੀ ਹੁਣ ਗਰਮ ਗਰਮ ਕੜਾ ਮਿਲਿਆ ਕਰੂਗਾ ਨਾਲ ਖੀਰ ਮਿਲਿਆ ਕਰੂਗੀ ਸੋ ਇਸ ਲਈ ਕਹਿੰਦੇ ਜੀ ਤੈਅ ਕੀਤਾ ਗਿਆ ਕਿ ਦੇਸੀ ਘਿਓ ਦਾ ਕੜਾ ਹੈ ਤੇ ਨਾਲ ਗਰਮ ਗਰਮ ਖੀਰ ਜਿਵਾਕਾਂ ਨੂੰ ਦਿੱਤੀ ਜਾਵੇ ਪਿਛਲੇ ਦਿਨੀ ਕਿਨੂ ਵਾਲਾ ਮਸਲਾ ਖਾਸਾ ਭਖਿਆ ਸੀਗਾ ਕਿ ਜੀ ਫਲ ਮਿਲਿਆ ਕਰਨਗੇ ਕਿਨੂ ਮੌਸਮੀ ਫਲ ਨੇ ਕਿਸਾਨਾਂ ਨੂੰ ਫਾਇਦਾ ਹੋਊਗਾ ਸੋ ਹੁਣ ਫਿਰ ਨਵੇਂ ਸਾਲ ਤੋਂ ਇਹ ਅਗਲੇ 31 ਦਸੰਬਰ ਤੱਕ ਲਈ ਇਹ ਤੈਅ ਹੋ ਗਿਆ ਵੈਸੇ ਪੰਜਾਬ ਦੇ ਵਿੱਚ ਇਸ ਹੱਡ ਚੀਰਮੀ ਠੰਡ ਦੇ ਕਾਰਨ ਸਕੂਲਾਂ ਦੀਆਂ ਚਾਹੇ ਉਹ ਸਰਕਾਰੀ ਨੇ ਚਾਹੇ ਉਹ ਪ੍ਰਾਈਵੇਟ ਨੇ ਚਾਹੇ ਉਹ ਪ੍ਰਾਇਮਰੀ ਨੇ ਚਾਹੇ ਉਹ ਮਿਡਲ ਨੇ ਚਾਹੇ ਹਾਈ ਨਾ ਚਾਈ ਸੀ ਇਸ ਕੰਨੇ ਸਾਰੇ ਸਕੂਲਾਂ ਚ 7 ਜਨਵਰੀ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਤੇ ਜੇ ਮੌਸਮ ਦੇ ਵਿੱਚ ਇਸੇ ਤਰ੍ਹਾਂ ਠੰਡ ਬਣੀ ਰਹੀ ਤਾਂ ਉਸ ਦਾ ਛੁੱਟੀਆਂ ਹੋਰ ਵੱਜ ਜਾਣ ਪਰ ਇਸ ਦੌਰਾਨ ਹੀ ਪੰਜਾਬ ਸਰਕਾਰ ਦਾ ਏ ਸਪੱਸ਼ਟ ਫੈਸਲਾ ਆ ਗਿਆ ਕਿ ਹੁਣ ਜਿਹੜੇ 19000 ਦੇ ਕਰੀਬ ਜਿਹੜੇ ਸਕੂਲਾਂ ਚ ਮਿਡਡੇ ਮੀਲ ਮਿਲਦਾ ਉਹ ਦੁਪਹਿਰ ਦਾ ਖਾਣਾ ਜਿਹੜਾ ਮਿਲਦਾ ਉਹਦਾ ਮਤਲਬ ਕਿ ਉਹ ਸਾਰਾ ਜਿਹੜਾ ਮੀਨੂ ਉਹ ਚੇਂਜ ਕਰ ਦਿੱਤਾ ਗਿਆ ਸੋ ਹੁਣ ਵਿਦਿਆਰਥੀਆਂ ਨੂੰ ਮਿਡਡੇ ਮੀਲ ਦੇ ਦੌਰਾਨ ਦੇਸੀ ਘਿਓ ਦਾ ਕੜਾਹ ਮਿਲਾ ਕਰੂਗਾ ਤੇ ਨਾਲ ਹੀ ਖੀਰ ਮਿਲਾ ਕਰੂਗੀ ਤੇ 8 ਦਸੰਬਰ ਤੋਂ ਜਦੋਂ ਸਕੂਲ ਖੁੱਲਣਗੇ ਤਦ ਤੋਂ ਹੀ ਇਹ ਮੈਨੂ ਲਾਗੂ ਕਰਨਾ ਜ਼ਰੂਰੀ ਹੋਊਗਾ ਇਹ ਮੈਨੂ 31 ਜਨਵਰੀ ਤੱਕ ਮਤਲਬ ਇਹ ਅਗਲੇ ਸਾਲ ਦੇ 31 ਜਨਵਰੀ ਤੱਕ ਜਾਂ 31 31 ਦਸੰਬਰ ਤੱਕ ਚੱਲੂਗਾ ਸੋ ਨਵੇਂ ਬਾਰੇ ਤੋਂ ਫਿਰ ਨਵਾਂ ਲਾਗੂ ਹੋ ਜਾਊਗਾ ਇਸ ਪ੍ਰਕਿਰਿਆ ਤਹਿਤ ਇਹਨੂੰ ਲਾਗੂ ਕੀਤਾ ਗਿਆ ਜੀ ਸੋ ਦੇਖਦੇ ਹਾਂ ਇਹਦੇ ਨਾਲ ਜਵਾਬ ਕਿੰਨੇ ਕੁਸ਼ ਹੁੰਦੇ ਨੇ ਕੀ ਆ ਚਲੋ ਖਬਰ ਤੱਜ ਚਰਚਾ ਚ ਪਈ ਦਲਜੀਤ ਦਸਾਂਝ ਦੀ ਪੈਸੇ ਦਲਜੀਤ ਦਸਾਂਝ ਲਗਾਤਾਰ ਜਦ ਤੋਂ ਉਹਨੇ ਆਪਣਾ ਦਿਲ ਲੂਮੀਨਾਟੀ ਹੈ ਨਾ ਉਹ ਟੂਰ ਸ਼ੁਰੂ ਕੀਤਾ ਬਲ ਟੂਰ ਫਿਰ ਭਾਰਤ ਟੂਰ ਫਿਰ ਪੰਜਾਬ ਟੂਰ ਉਹਨੂੰ ਲਿਆ ਕੇ ਲੁਧਿਆਣੇ ਚ ਮੁਕੰਮਲ ਕੀਤਾ ਤੇ ਉਹ ਸਭ ਦੇ ਦਰਮਿਆਨ ਕਿੰਨੇ ਉਤਰਾ ਚੜਾ ਕਦੇ ਆਪਣੇ ਹੀ ਸ਼ਹਿਰ ਚ ਆਪਣੀ ਹੀ ਰਾਜਧਾਨੀ ਚ ਪੰਗਾ ਪਿਆ ਉਹਦਾ ਸ਼ੋਰ ਸ਼ੋਰਾ ਕਾਉਣ ਦੀ ਕੋਸ਼ਿਸ਼ ਕਦੇ ਸ਼ਿਕਾਇਤ ਕਦੇ ਗੀਤਾਂ ਨੂੰ ਲੈ ਕੇ ਉਹ ਕਹਿੰਦਾ ਐਨੀ ਮੁਸ਼ਕਲ ਮੈਨੂੰ ਕਿਤੇ ਨਹੀਂ ਆਈ ਜਿੰਨੀ ਇੱਥੇ ਇਦਾਂ ਤੰਗ ਕੀਤਾ ਜਾ ਰਿਹਾ ਹੈ ਨਾ ਉਸਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਤਾੜਨਾ ਕੀਤੀ ਉਸ ਤਾੜਨਾ ਨੂੰ ਭਾਰਤ ਨੂੰ ਤਾੜਨਾ ਬਣਾ ਕੇ ਇਹ ਵੀ ਕਈ ਸ਼ਰarati ਤਰ੍ਹਾਂ ਨੇ ਪੇਸ਼ ਕੀਤਾ ਤੋ ਦਿਲਜੀਤ ਉਸਾਂ ਚਰਚਾ ਚਾ ਤੇ ਇਸ ਸਮੇਂ ਕਾਫੀ ਸਿਖਰਾਂ ਨੂੰ ਛੂ ਰਿਆ ਪੰਜਾਬ ਦਾ ਪੰਜਾਬੀਅਤ ਦਾ ਪੰਜਾਬੀ ਦਾ ਨਾਮ ਬਹੁਤ ਦੂਰ ਤੱਕ ਲੈ ਕੇ ਗਿਆ ਤੇ ਅੱਜ ਇੱਕ ਵਾਰ ਜਦੋਂ ਉਹਦੀ ਨਵੀਂ ਵੀਡੀਓ ਨਾ ਕਲਿੱਪ ਨਵੀਂ ਪੋਸਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਦੀ ਆਈ ਤੇ ਉਹ ਤੋਂ ਨਰਿੰਦਰ ਸਰਸਾਂ ਨੂੰ ਮਿਲਣ ਦੀ ਆਈ ਤਾਂ ਕਈ ਤਰ੍ਹਾਂ ਇਸ ਨੂੰ ਕਈ ਪੱਖਾਂ ਤੋਂ ਲੈ ਰਹੀਆਂ ਕੁਝ ਤਰ੍ਹਾਂ ਕਹਿੰਦੀਆਂ ਦੇਖੋ ਵੀ ਜੱਟ ਦੀ ਚੜ੍ਹਾਈ ਕਿੰਨੀ ਆ ਦੇਖੋ ਵੀ ਪੰਜਾਬੀਆਂ ਦੀ ਚੜ੍ਹਾਈ ਕਿੰਨੀ ਆ ਦੇਖੋ ਵੀ ਸਰਦਾਰ ਕਿੱਥੇ ਤੱਕ ਪਹੁੰਚਿਆ ਕੁਝ ਤਰ੍ਹਾਂ ਕਹਿੰਦੀ ਆ ਲੋ ਜੀ ਆ ਕੀ ਕਰਤਾ ਸਾਰੀ ਦੱਸੀ ਕੋਲਤੀ મોદી ਨੂੰ ਮਿਲਣ ਦੀ ਕੀ ਲੋੜ ਸੀ મોદી ਨੂੰ ਸਲਾਮ ਟੋਕਤਾ ਜੀ મોદી ਮੁਰੇ ਗੀਤ ਕਾਉਣ ਲੱਗਿਆ ਜੀ ਕੁਝ ਤਰ੍ਹਾਂ ਕਹਿੰਦੇ ਦੇਖਿਆ ਉੱਥੇ ਬੈਠ ਕੇ ਕਿਹਾ ਕਿ ਬਾਬਾ ਨਾਨਕ ਤਾਂ ਅੰਦਰ ਹੈ ਬਾਬਾ ਨਾਨਕ ਤਾਂ ਤੁਹਾਡੇ ਨਾਲ ਸਦਾ ਹੈਗਾ ਹੈ ਨਾ ਪਰ ਤੁਸੀਂ ਉਹ ਗੈਰ ਹਾਜ਼ਰ ਹੋ ਕਹਿੰਦੇ ਕੋ ਕਾਫੀ ਕੁਝ ਕਹਿ ਗਿਆ ਭਾਈ ਉਹਦੇ ਲਈ ਕੁਝ ਤਰ੍ਹਾਂ ਕੁਝ ਤਰ੍ਹਾਂ ਇਸ ਨੂੰ ਇਸ ਨਜ਼ਰੀਏ ਤੋਂ ਦੇਖ ਰਹੀਆਂ ਨੇ ਕਿ ਸਿੱਖੀ ਨੂੰ ਸਿੱਖਾਂ ਨੂੰ ਪੰਜਾਬ ਨੂੰ ਹੈ ਵੋਟ ਰਾਜਨੀਤੀ ਤੋਂ ਨੇੜੇ ਲਾਉਣ ਲਈ મોદી ਨੂੰ ਕੀ ਕੀ ਕਰਨਾ ਪੈ ਰਿਹਾ ਹੈ ਸੋ ਜਿੰਨੇ ਮੂੰਹ ਉਨੀਆਂ ਗੱਲਾਂ ਹੈ ਪਰ ਅੱਜ ਦਲਜੀਤ ਦਸਾਂਝਦੀਏ ਵੀਡੀਓ ਖੂਬ ਟਰੋਲ ਵੀ ਹੋ ਰਹੀ ਆ ਖੂਬ ਚਰਚਾ ਚ ਵੀ ਆ ਮੀਡੀਆ ਦੀਆਂ ਸੁਰਖੀਆਂ ਤੋਂ ਲੈ ਕੇ ਸਾਰੇ ਪਾਸੇ ਉਹਦੀ ਚਰਚਾ ਸੋ ਨੇ ਬਕਾਇਦਾ ਤੌਰ ਤੇ ਉੱਥੇ ਜਦੋਂ ਮਤਲਬ ਗੱਲਬਾਤ ਕੀਤੀ ਨਰਿੰਦਰ ਮੋਦੀ ਜੀ ਨਾਲ ਤੇ ਉਹਨੇ ਜਦੋਂ ਫਿਰ ਆਪਣੇ ਗੀਤ ਦੇ ਬੋਲ ਹੈਨਾ ਗੁਰੂ ਨਾਨਕ ਗੀਤ ਦੇ ਬੋਲ ਸਾਂਝੇ ਕੀਤੇ ਤਾਂ ਮੋਦੀ ਵੀ ਮੇਜ ਥਪਤ ਪਾਉਂਦੇ ਨਜ਼ਰ ਆਇਆ ਆਪੇ ਉਹ ਢੋਲਕ ਵਜਾਉਂਦੇ ਨਜ਼ਰ ਆ ਜੀ ਮੈਂ ਨਾ ਉਹ ਗੀਤ ਦੇ ਬੋਲ ਸੀ ਕਿ ਨਾ ਮਤਲਬ ਕਿ ਇਹ ਉਹ ਉਹਨਾਂ ਨੇ ਗੀਤ ਸੁਣਾਇਆ ਕਹਿੰਦੇ ਕਿ ਕਹਿੰਦੇ ਕਿੱਥੇ ਹੈ ਤੇਰਾ ਰੱਬ ਦਿਸਦਾ ਹੀ ਨਹੀਂ ਮੈਂ ਕਿਹਾ ਅੱਖਾਂ ਬੰਦ ਕਰ ਮਹਿਸੂਸ ਕਰ ਗੁਰੂ ਨਾਨਕ ਤਾਂ ਅੰਗ ਸੰਗ ਹੈ ਤੂੰ ਹੀ ਵਸਗੈ ਰ ਹਾਜ਼ਰ ਹੈ ਹੈ ਗੁਰੂ ਨਾਨਕ ਗੁਰੂ ਨਾਨਕ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਰਾਹੀਂ ਉਸ ਨੇ ਉੱਥੇ ਅੱਜ ਆਪਣੀ ਗੱਲ ਰੱਖੀ ਸੋ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਦੇ ਹਵਾਲੇ ਨਾਲ ਹੀ ਹੈ ਨਾ ਕੋਈ ਇਹ ਮਤਲਬ ਇਹ ਨਹੀਂ ਕਿ ਕਿਹਾ ਤੁਸੀਂ ਅੱਜ ਮੁਲਾਕਾਤ ਕਰ ਲਈ ਇਹਦਾ ਮਤਲਬ ਗਦਾਰ ਹੋ ਗਿਆ ਜੀ ਜਾਂ ਕੌਮ ਦਾ ਹੀਰਾ ਨਹੀਂ ਰਿਹਾ ਜੀ ਜਾਂ ਪੰਜਾਬੀਅਤ ਦਾ ਨਾਂ ਕਿੱਥੇ ਤੱਕ ਲੈ ਕੇ ਗਿਆ ਪੰਜਾਬੀ ਨੂੰ ਕਿੱਥੇ ਤੱਕ ਲੈ ਕੇ ਗਿਆ ਹੈਨਾ ਗੱਲ ਕਿੱਥੇ ਤੱਕ ਹੋ ਰਹੀ ਆ ਤੇ ਉਸ ਦੀ ਉਸ آمد ਦਾ ਅਸਰ ਇਹ ਵੀ ਆ ਕਿਦਾ ਮਤਲਬ ਬੀਜੇਪੀ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਪੰਜਾਬ 'ਚ ਆਪਣੇ ਪੈਰ ਲਾਉਣ ਲਈ ਕਿਹੜੇ ਕਿਹੜੇ ਢੰਗ ਤਰੀਕੇ ਵਰਤ ਰਹੇ ਨੇ ਇਸ ਦੇ ਉੱਤੇ ਵੀ ਨਜ਼ਰ ਆ ਸੋ ਮਨਜਿੰਦਰ ਸਰਸਾ ਜਿਹੜੇ ਪਹਿਲਾਂ ਅਕਾਲੀ ਲੀਡਰ ਸੀ ਹੁਣ ਭਾਜਪਾ ਹੀ ਲੀਡਰ ਨੇ ਤੇ ਉਹਨਾਂ ਦੇ ਘਰੇ ਜਾਣਾ ਪਰਿਵਾਰ ਨੂੰ ਮਿਲਣਾ ਇਹਦਾ ਮਤਲਬ ਇਸ ਮੁਲਾਕਾਤ ਦੇ ਵਿੱਚ ਮਰਿੰਦਰ ਸਰਸਾ ਦੀ ਭੂਮਿਕਾ ਵੀ ਰਹੀ ਹੋएगी ਇਸੇ ਲਈ ਹਾਂ ਉਹਨਾਂ ਦੀਆਂ ਵੀ ਖਬਰਾਂ ਤਸਵੀਰਾਂ ਨਾਲ ਨੇ ਚਲੋ ਜੀ ਦਲਜੀਤ ਦਸਾਂਜ ਦੇ ਆਖਰੀ ਸ਼ੋਅ ਤੋਂ ਬਾਅਦ ਵੀ ਦਲਜੀਤ ਦਸਾਂ ਚਰਚਾ ਚ ਤੇ ਮੋਦੀ ਵੀ ਉਹਦੀਆਂ ਪੋਸਟਾਂ ਨੂੰ ਸ਼ੇਅਰ ਕਰ ਰਿਹਾ ਇਹ ਵੀ ਪਹਿਲੂ ਸੀਗਾ ਇਸੇ ਲਈ ਸਾਰੇ ਪਹਿਲੂ ਲੈ ਕੇ ਹਾਜ਼ਰ ਹੋਣਿਆ ਬਹੁਤ-ਬਹੁਤ ਸ਼ੁਕਰੀਆ